ਸਾਡਾ ਏਕਾ ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਕਾਲੇ ਕਾਨੂੰਨ ਵਾਪਸ ਲਓ। ਕਿਸਾਨਾਂ ਤੇ ਜ਼ੁਲਮ ਕਰਨਾ ਬੰਦ ਕਰੋ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਲੜਦੇ ਲੋਕ ਜਿੰਦਾਬਾਦ। ਕਾਲੇ ਕਾਨੂੰਨ ਬੰਦ ਕਰੋ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਹਾਏ ਹਾਏ। ਮੋਦੀ ਸਰਕਾਰ ਮੁਰਦਾਬਾਦ। ਕਾਲੇ ਕਾਨੂੰਨ ਵਾਪਸ ਲਓ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ। ਮੋਦੀ ਸਰਕਾਰ ਹਾਏ ਹਾਏ। ਮੋਦੀ ਸਰਕਾਰ ਮੁਰਦਾਬਾਦ। ਕਿਸਾਨਾਂ ਤੇ ਜ਼ੁਲਮ ਕਰਨ ਵਾਲੀ ਸਰਕਾਰ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਸਾਡਾ ਏਕਤਾ ਜਿੰਦਾਬਾਦ।
ਆਪਣੀ ਕੀਤੀਆਂ ਨੇ, ਮੈਂ ਕਹਿੰਦਾ ਗੈਰ ਸਪੈਂਡਿੰਗ ਕੀਤੀ ਹੈ। ਉੱਥੋਂ ਲੋਕਾਂ ਨੂੰ ਸਮਝਣਾ ਚਾਹੀਦਾ ਵੀ ਕੱਲੀਆਂ ਇਹ ਪੰਜਾਬ ਸਰਕਾਰ ਦੀ ਗੱਲਾਂ ਮਾਰਨ ਵਾਲੀ ਹੈ ਜਿਹੜੀ।
ਅੱਜ ਤਪੇ ਦੇ ਵਿੱਚ ਸਾਰੀਆਂ 400 ਤੋਂ ਜ਼ਿਆਦਾ ਭਾਰਤ ਦੀਆਂ ਜਥੇਬੰਦੀਆਂ ਨੇ ਇਕੱਠੇ ਹੋ ਕੇ ਭਾਰਤ ਬੰਦ ਦੇ ਸੱਦੇ ਦੇ ਵਿੱਚ ਸ਼ਾਮਲ ਹੋਏ ਹੈ। ਮੰਗ ਹੈ ਕਿ ਮੋਦੀ ਸਰਕਾਰ ਜੋ ਭਾਰਤ ਦੇ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ, ਮੁਲਾਜ਼ਮਾਂ, ਵਿਦਿਆਰਥੀਆਂ, ਆੜ੍ਹਤੀਆਂ, ਛੋਟੇ ਕਾਰੋਬਾਰੀਆਂ, ਮਜ਼ਦੂਰਾਂ ਦੇ ਖਿਲਾਫ ਨਵੇਂ ਕਾਨੂੰਨ ਘੜ ਰਹੀ ਹੈ, ਸਾਰੇ ਖੇਤੀ ਦੇ ਲਾਹੇਵੰਦ ਧੰਦੇ ਨੂੰ ਖਤਮ ਕਰ ਰਹੀ ਹੈ, ਐਮਐਸਪੀ ਲਾਗੂ ਕਰਨ ਦੀ ਮੰਗ, ਸਵਾਮੀਨਾਥਨ ਕਮਿਸ਼ਨ ਦੀਆਂ ਰਿਪੋਰਟਾਂ ਲਾਗੂ ਕਰਨ ਦੀ ਮੰਗ ਨੂੰ ਲੈ ਕੇ ਅੱਜ ਸਮੁੱਚੇ ਵਰਗਾਂ ਵੱਲੋਂ, ਵਿਦਿਆਰਥੀਆਂ ਵੱਲੋਂ, ਨੌਜਵਾਨਾਂ ਵੱਲੋਂ, ਅਸੀਂ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਸਮੁੱਚੇ ਭਾਰਤ ਨੂੰ ਬੰਦ ਕਰਨ ਦੇ ਵਿੱਚ ਅੱਜ ਸ਼ਮੂਲੀਅਤ ਕੀਤੀ ਹੈ। ਮੰਗ ਹੈ, ਜੇਕਰ ਜਲਦੀ ਤੋਂ ਜਲਦੀ ਮੋਦੀ ਸਰਕਾਰ ਇਹ ਕਾਲੇ ਕਾਨੂੰਨ ਵਾਪਸ ਨਾ ਲਿੱਤੇ, ਲੋਕ ਵਿਰੋਧੀ ਨੀਤੀਆਂ ਨੂੰ ਰੱਦ ਨਾ ਕੀਤਾ, ਤਾਂ ਆਉਂਦੇ ਸਮੇਂ ਦੇ ਵਿੱਚ ਮੋਦੀ ਸਰਕਾਰ ਨੂੰ ਪੂਰੀ ਤਰ੍ਹਾਂ ਗਰਕ ਪਰਨੇ ਕਰਨ ਵਾਸਤੇ ਜਿਵੇਂ ਸੰਯੁਕਤ ਕਿਸਾਨ ਮੋਰਚਾ, ਜਿਵੇਂ ਕੇਂਦਰ ਸ਼ਾਸਤ ਪ੍ਰਦੇਸ਼ਾਂ ਦੀਆਂ ਜਥੇਬੰਦੀਆਂ, ਜਿਵੇਂ ਟ੍ਰੇਡ ਯੂਨੀਅਨਾਂ ਸਾਨੂੰ ਹੁਕਮ ਕਰਨਗੀਆਂ, ਸਮੁੱਚੇ ਭਾਰਤ ਦੇ ਵਿੱਚ ਇਸ ਫੈਸਲੇ ਨੂੰ ਲਾਗੂ ਕੀਤਾ ਜਾਊਗਾ ਜੀ।
ਜਿਹੜੀ ਅੱਜ ਸੰਯੁਕਤ ਕਿਸਾਨ ਸੰਘਰਸ਼ ਮੋਰਚੇ ਦੀ ਕਾਲ ਦੇ ਉੱਤੇ ਇਹਨੂੰ ਅਸੀਂ ਸਫਲ ਬਣਾਉਣ ਵਾਸਤੇ ਪਿੰਡਾਂ 'ਚ ਜਾ ਕੇ ਇਹਦਾ ਪ੍ਰਚਾਰ ਕੀਤਾ। ਜਿਹੜੇ ਛੋਟੇ ਦੁਕਾਨਦਾਰ ਹੈ, ਇਹ ਜਿਹੜੇ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਮੋਲ ਬਣ ਰਹੇ ਆ, ਉਹ ਇਕੱਲਾ ਇਕੱਲਾ ਮੋਲ ਇੱਕ ਹਜ਼ਾਰ ਹਜ਼ਾਰ ਦੁਕਾਨ ਨੂੰ ਖਾ ਰਿਹਾ। ਜਿਵੇਂ ਮਜ਼ਦੂਰ ਵਰਗ ਹੈ, ਉਹ 8 ਘੰਟੇ ਜਿਹੜੀ ਦਿਹਾੜੀ ਕਰਦਾ, ਉਹਨੂੰ ਵਧਾ ਕੇ ਇੱਕ ਮੋਦੀ ਸਰਕਾਰ ਨੇ 12 ਘੰਟੇ ਕਰਤੀ ਹੈ, ਉਹਨੂੰ ਰੱਦ ਕਰਾਉਣ ਵਾਸਤੇ। ਜਿਵੇਂ ਕਿ ਡਰਾਈਵਰਾਂ 'ਤੇ ਕਾਨੂੰਨ ਲਾਗੂ ਕੀਤਾ, ਉਹਨੂੰ ਰੱਦ ਕਰਾਉਣ ਵਾਸਤੇ। ਜਿਵੇਂ ਕਿ MSP ਦੀ ਗਾਰੰਟੀ ਵਾਸਤੇ ਕਾਨੂੰਨ ਗਾਰੰਟੀ ਦੇ ਲੈਣੀ ਹੈ, ਉਹਨੂੰ ਸਫਲ ਬਣਾਉਣ ਵਾਸਤੇ ਇਹ ਜਿਹੜਾ ਸਾਡਾ ਅੱਜ ਧਰਨਾ ਹੈ, ਇਹ ਪੰਜਾਬ ਦੇਖ ਲੈਂਦੇ ਤੁਸੀਂ, ਜਿੰਨਾ ਵੀ ਸਾਡਾ ਦੇਖ ਰਹੇ ਆ ਸ਼ਹਿਰ ਸਭ ਬੰਦ ਆ, ਮੁਕੰਮਲ ਬੰਦ ਕੀਤਾ ਗਿਆ, ਇਹ ਸਫਲ ਹੋਇਆ ਗਾ।
ਸਾਡਾ ਅੱਜ ਦਾ ਜੋ ਪ੍ਰਦਰਸ਼ਨ ਹੈ, ਇਹਦੇ ਸੰਬੰਧੀ ਮੈਂ ਕਹੂੰਗਾ ਬਹੁਤ ਜਿਹੜੇ ਅੱਕੇ ਹੋਏ ਲੋਕ ਨੇ ਸਾਡੇ ਦੇਸ਼ ਦੇ ਕਿਸਾਨ, ਮਜ਼ਦੂਰ, ਮੁਲਾਜ਼ਮ, ਸਾਡੇ ਛੋਟੇ ਦੁਕਾਨਦਾਰ, ਹਰ ਤਰ੍ਹਾਂ ਦੇ ਲੋਕ ਆ ਜਿਹੜੇ ਅੱਜ ਕੇਂਦਰ ਦੀ ਸਰਕਾਰ ਤੋਂ ਇੰਨੇ ਅੱਕ ਚੁੱਕੇ ਆ ਕਿ ਉਹ ਪੂਰੇ ਭਾਰਤ ਦੇ ਵਿੱਚ ਅੱਜ ਸੜਕਾਂ 'ਤੇ ਆ। ਮੈਂ ਡੈਮੋਕ੍ਰੈਟਿਕ ਟੀਚਰ ਫਰੰਟ ਵੱਲੋਂ ਇੱਥੇ ਆਇਆ ਹੋਇਆ। ਸਾਡੇ ਵੱਡੀ ਗਿਣਤੀ 'ਚ ਅਧਿਆਪਕ ਸਾਹਿਬਾਨ ਅੱਜ ਵੱਖ-ਵੱਖ ਥਾਵਾਂ 'ਤੇ ਧਰਨਿਆਂ 'ਚ ਸ਼ਾਮਲ ਹੈ। ਮਜ਼ਦੂਰਾਂ ਦਾ ਕਚੁੰਮਰ ਕੱਢਿਆ ਪਿਆ। ਸਭ ਤੋਂ ਘਾਤਕ ਜਿਹੜਾ ਹੈ ਸਾਡੇ ਦੇਸ਼ ਦੇ ਮਜ਼ਦੂਰਾਂ ਨਾਲ ਜਿਹੜਾ ਪਿਛਲੇ ਦਿਨੀ 12 ਘੰਟਿਆਂ ਦਾ ਕਾਨੂੰਨ ਬਣਾਇਆ, ਤੇ ਉਸ ਤੋਂ ਵੀ ਜਿਹੜੀ ਮੰਦਭਾਗੀ ਗੱਲ ਆ, ਸਾਡੇ ਦੇਸ਼ ਦਾ ਜਿਹੜਾ ਹਾਇਰ ਐਜੂਕੇਸ਼ਨ ਦਾ ਬਜਟ ਆ UGC ਦਾ, ਉਹ 60% ਕਟੌਤੀ ਕਰਤੀ। ਇਸ ਤਰ੍ਹਾਂ ਸਾਡਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਮੌਜੂਦਾ ਸਮੇਂ 'ਚ ਲੋਕ ਰੁਜ਼ਗਾਰ ਲਈ ਬੈਠੇ ਸੀ, ਉਹਨੂੰ ਵੀ ਖੋਇਆ, ਤੇ ਭਵਿੱਖ 'ਚ ਸਾਡੇ ਬੱਚਿਆਂ ਨੂੰ ਜਿਹੜੀ ਮਾੜੀ ਮੋਟੀ ਤਾਲੀਮ ਮਿਲਣੀ ਸੀ, ਅੱਛੀ ਤਾਲੀਮ ਮਿਲਣੀ ਸੀ, ਉਹ ਵੀ ਖੋਹ ਲਈ। ਤਾਂ ਇਸ ਕਰਕੇ ਅੱਜ ਦੇਸ਼ ਦਾ ਬੱਚਾ ਬੱਚਾ, ਇਹਦੇ 'ਚ ਵਿਦਿਆਰਥੀ ਵੀ ਆਏ ਨੇ, ਇਹ 'ਚ ਮਜ਼ਦੂਰ ਕਿਸਾਨ ਆਏ ਨੇ। ਸੋ ਸਰਕਾਰ ਨੂੰ ਜਿਹੜਾ ਹੈ ਤੁਰੰਤ ਇਹ ਕਾਨੂੰਨ ਵਾਪਸ ਲੈਣੇ ਚਾਹੀਦੇ ਆ। ਮੋਦੀ ਨੇ ਪਹਿਲਾਂ ਵੀ ਇਹ ਕੁਛ ਕੀਤਾ ਹੈਗਾ, ਤੇ ਪਰ ਮੈਨੂੰ ਐ ਲੱਗਦਾ ਵੀ ਦੇਸ਼ ਦੇ ਲੋਕਾਂ ਨੂੰ ਹੁਣ ਇਹਨਾਂ ਨੂੰ BJP ਨੂੰ ਵਿਦਾ ਕਰਨਾ ਹੀ ਪੈਣਾ।